ਥਾਣਾ bhogpur ਜ਼ਿਲ੍ਹਾ ਜਲੰਧਰ ਦਿਹਾਤੀ ਦੀ ਪੁਲਿਸ ਵੱਲੋਂ ਲੁੱਟਾਂ ਖੋਹਾਂ ਤੇ ਚੋਰੀਆਂ ਕਰਨ ਵਾਲੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਚੋਰ ਗਰੋਹ ਦਾ ਕੀਤਾ ਪਰਦਾਫਾਸ਼। ਚੋਰੀ ਕੀਤੇ ਤਿੰਨ ਮੋਟਰਸਾਈਕਲ, ਇੱਕ ਐਕਟਿਵਾ ਅਤੇ ਖੋਹ ਕੀਤੇ ਤੇਰਾਂ ਮੋਬਾਈਲ ਰਿਕਵਰ ਕੀਤੇ ਗਏ। ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਨਰਿੰਦਰ ਸਿੰਘ ਔਜਲਾ, ਪੀਪੀਐਸ ਉਪ ਪੁਲਿਸ ਕਪਤਾਨ ਕ੍ਰਾਈਮ ਆਦਮਪੁਰ ਜੀ ਨੇ ਦੱਸਿਆ ਕਿ ਮਿਤੀ ਬਾਈ ਸੱਤ ਇੱਕੀ ਨੂੰ ਏਐਸਆਈ ਰਾਮ ਪ੍ਰਕਾਸ਼ ਸਮੇਤ police party T point Bhogpur ਵਿਖੇ ਮੌਜੂਦ ਸੀ। ਮੁਖਬਰ ਖਾਸ ਨੇ ਹਾਜ਼ਰ ਹੋ ਕੇ ਇਤਲਾਹ ਦਿੱਤੀ ਕਿ ਗੁਰਬੀਰ ਸਿੰਘ ਗੋਪੀ, ਗੁਰਪ੍ਰੀਤ ਸੰਨੀ ਉਕਤ ਰਲ ਕੇ ਮੋਟਰਸਾਈਕਲ ਅਤੇ ਮੋਬਾਈਲ ਖੋਹਣ ਦੀਆਂ ਵਾਰਦਾਤਾਂ ਹਥਿਆਰਾਂ ਦੀ ਨੋਕ ਤੇ ਕ- ਕਰਦੇ ਹਨ, ਜੋ ਅੱਜ ਚੋਰੀਸ਼ੁਦਾ ਮੋਟਰਸਾਈਕਲ ਉੱਪਰ ਸਵਾਰ ਹੋ ਕੇ ਬਿਨਪਾਲਕੇ ਤੋਂ ਹੁੰਦੇ ਹੋਏ ਸਦਾ ਚੱਕ ਤੋਂ ਜਲੰਧਰ ਨੂੰ ਚੋਰੀਸ਼ੁਦਾ ਬਿਨਾਂ ਨੰਬਰੀ ਮਾਰਕਾ ਹੀਰੋ ਹੋਂਡਾ ਮੋਟਰਸਾਈਕਲ ਵੇਚਣ ਲਈ ਜਾ ਰਹੇ ਹਨ। ਜੇਕਰ ਨੇੜੇ ਸੱਦਾ ਚੈੱਕ ਪਾਸ ਨਾਕਾਬੰਦੀ ਕੀਤੀ ਜਾਵੇ ਤਾਂ ਦੋਵੇਂ ਵਿਅਕਤੀ ਚੋਰੀਸ਼ੁਦਾ ਮੋਟਰਸਾਈਕਲ ਸਮੇਤ ਕਾਬੂ ਆ ਸਕਦੇ ਹਨ। ਇਸ ਤੇ ਐਸਆਈ ਰਾਮ ਪ੍ਰਕਾਸ਼ ਵੱਲੋਂ ਸਾਥੀਆਂ ਸਮੇਤ ਨੇੜੇ ਸੱਦਾ ਚੱਕ ਨਾਕਾਬੰਦੀ ਕਰਕੇ ਜਿੱਥੇ ਦੋਵੇਂ ਵਿਅਕਤੀ ਮੁਖਬਰ ਵੱਲੋਂ ਦੱਸੇ ਗਏ ਹੁਲੀਏ ਮੁਤਾਬਕ ਕਾਬੂ ਕੀਤੇ, ਜਿਨ੍ਹਾਂ ਪਾਸੋਂ ਮੋਟਰਸਾਈਕਲ ਦੇ ਕਾਗਜ਼ਾਤ ਬਾਰੇ ਸਖਤੀ ਨਾਲ ਪੁੱਛਿਆ ਤਾਂ ਉਹਨਾਂ ਦੱਸਿਆ ਕਿ ਅਸੀਂ ਮੋਟਰਸਾਈਕਲ ਚਿੰਤਪੁਰਨੀ ਰੋਡ ਹੁਸ਼ਿਆਰਪੁਰ ਤੋਂ ਚੋਰੀ ਕਰਕੇ ਲਿਆਏ ਹਾਂ। ਇਸ ਤੇ ਏਐਸਆਈ ਰਾਮ ਪ੍ਰਕਾਸ਼ ਵੱਲੋਂ ਮੁਕੱਦਮਾ ਦਰਜ ਰਜਿਸਟਰ ਕਰਕੇ ਦੋਨਾਂ ਦੋਸ਼ੀਆਂ ਮੁਕੱਦਮਾ ਹਾਜ਼ਰ ਵਿੱਚ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਨੂੰ ਅੱਜ ਮਿਤੀ ਬਾਈ ਸੱਤ ਇੱਕੀ ਨੂੰ ਪੇਸ਼ ਅਦਾਲਤ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ। ਇਹਨਾਂ ਨੇ ਵੱਖ-ਵੱਖ ਜਗ੍ਹਾ ਕੀਤੀਆਂ ਵਾਰਦਾਤਾਂ ਮੰਨੀਆਂ। ਇਹਨਾਂ ਪਾਸੋਂ ਵੱਖ-ਵੱਖ ਕੰਪਨੀਆਂ ਦੇ ਖੋਹ ਕੀਤੇ ਤੇਰਾਂ ਮੋਬਾਈਲ, ਤਿੰਨ ਮੋਟਰਸਾਈਕਲ, ਇੱਕ ਐਕਟਿਵਾ ਰਿਕਵਰ ਕਰਕੇ ਕਬਜ਼ੇ ਵਿੱਚ ਲੈ ਕੇ ਦੋਨੇ ਪੁਲਿਸ ਰਿਮਾਂਡ ਤੇ ਹਨ। ਪੁੱਛਗਿੱਛ ਜਾਰੀ ਹੈ। ਆਓ ਦੇਖਦੇ ਹਾਂ ਪੂਰਾ ਮਾਮਲਾ ਕੀ ਹੈ।
ਇਹ ਜਿਹੜੇ ਨਾ ਅਹ, ਹੈਗੇ ਤੇ ਇਸ ਪ੍ਰੋਫੈਸ਼ਨ ਦੇ ਨਿਊ ਕਮਰੀ ਹੈਗੇ ਨੇ, ਦੋਨਾਂ ਦੇ ਨਾਂ ਹੀ ਗੁਰਪ੍ਰੀਤ ਹੈ। ਇੱਕ ਦਾ ਨਾਂ ਹੈਗਾ ਗੁਰਪ੍ਰੀਤ ਇੱਕ ਦਾ ਨਾਂ ਹੈਗਾ ਗੁਰਪ੍ਰੀਤ ਸਿੰਘ ਗੋਪੀ, ਇੱਕ ਦਾ ਨਾਂ ਹੈਗਾ ਗੁਰਪ੍ਰੀਤ ਸੰਨੀ। ਬੇਸਿਕਲੀ ਤੇ ਜਿੱਦਾਂ ਬਾਕੀ ਸਾਰੇ ਸਨੈਚਰਸ ਜਾਂ ਚੋਰਾਂ ਦੇ ਦੀ ਪਿਛੋਕੜ ਹੁੰਦੀ ਆ ਵੀ ਇਹ ਡਰੱਗਸ ਤੋਂ ਹੀ ਸਟਾਰਟ ਕਰਦੇ, ਚਾਹੇ ਉਹ ਭੰਗ ਵੇਚਦੇ, ਚਾਹੇ ਹੋਰ ਨਸ਼ਾ ਕਰਦੇ। ਇਸੇ ਤਰੀਕੇ ਨਾਲ ਹੀ ਇਹ ਵੀ ਜਿਹੜੇ ਕਿੰਗਪਿਨ ਹੈਗੇ, ਇਹਨਾਂ ਨੇ ਜੋ ਈਜ਼ੀ ਮਨੀ ਕਮਾਉਣ ਵਾਸਤੇ ਇਹਨਾਂ ਨੇ ਜਿਹੜਾ ਦੋਨਾਂ ਜਣਿਆਂ ਨੇ ਰਲ ਕੇ ਜਿਹੜੇ ਆ ਪਹਿਲਾਂ ਮੋਬਾਈਲ ਸਨੈਚ ਕਰਨੇ ਸ਼ੁਰੂ ਕੀਤੇ, ਜਿਹਦੇ ਵਿੱਚ ਇਹਨਾਂ ਨੇ ਅਲੱਗ-ਅਲੱਗ ਥਾਵਾਂ ਤੋਂ ਜਿਹੜੇ ਆ ਇਹ ਮੋਬਾਈਲ ਸਨੈਚ ਕੀਤੇ। ਇਸ ਤੋਂ ਇਲਾਵਾ ਜਿਹੜਾ ਇਹਨਾਂ ਨੇ ਅਹ, ਜਿਹੜਾ ਇਹਨੂੰ ਲੱਗਾ ਵੀ ਮੋਬਾਈਲ ਦੇ ਨਾਲੋਂ ਜਿਹੜਾ ਜੇਕਰ ਅਸੀਂ ਬਾਈਕ ਚੋਰੀ ਕਰੀਏ ਤਾਂ ਉਹ ਸਾਨੂੰ ਜ਼ਿਆਦੀਆਂ ਕੰਫਰਟੇਬਲ ਤੇ ਜ਼ਿਆਦਾ ਪੈਸੇ ਮਿਲ ਸਕਦੇ ਆ। ਬਾਈਕ ਤੇ ਕਦੇ ਵਿਕੂਗਾ ਪੰਜ ਸੌ, ਮੋਬਾਈਲ ਜਿਹੜਾ ਉਹਦਾ ਪੰਜ ਸੌ ਸੱਤ ਸੌ ਦਾ ਵਿਕੂਗਾ, ਬਾਈਕ ਦਾ ਪੰਜ ਸੱਤ ਹਜ਼ਾਰ ਵੀ ਮਿਲ ਸਕਦਾ। ਫਿਰ ਉਹਨਾਂ ਨੇ ਇਹਨਾਂ ਨੇ ਉਸ ਪਲਾਨ ਦੇ ਤਹਿਤ ਹੀ ਜਿਹੜਾ ਸਟਾਰਟਿੰਗ ਦੇ ਵਿੱਚ ਹੀ ਜਿਹੜਾ ਇਹਨਾਂ ਨੇ ਇਹ ਇੱਕ ਨਾਰਮਲ ਚਾਬੀ ਲਈ, ਜਿਹੜੇ ਇਹਦੇ 'ਚ ਆਮ ਤੌਰ ਦੇ ਉੱਤੇ ਜਿਹੜੇ ਬਾਕੀ ਬਾਈਕਸ ਨਾਲੋਂ ਜਿਹੜਾ ਨਾ ਹੀਰੋ ਹੋਂਡਾ ਜਿਹੜਾ ਮੋਟਰਸਾਈਕਲ ਹੈ, ਇਹਨੂੰ ਕਾਮਨ ਚਾਬੀਆਂ ਲੱਗ ਜਾਂਦੀਆਂ। ਇਹ ਪਹਿਲਾਂ ਵੀ ਸਾਡਾ ਐਕਸਪੀਰੀਅੰਸ ਜਿਹੜਾ ਵੀ ਇਹੀ ਜ਼ਿਆਦਾ ਚੋਰੀ ਹੁੰਦੇ, ਤੇ ਉਹਦੇ ਵਿੱਚ ਇਹਨਾਂ ਨੇ ਜਿਹੜੇ ਆ ਅ, ਉਹ ਚਾਬੀ ਦੀ ਵਰਤੋਂ ਕਰਕੇ ਜਿਹੜੇ ਮੋਬਾਈਲ ਇਹਨਾਂ ਨੇ ਸਾਰੇ ਦੇ ਸਾਰੇ ਸਨੈਚ ਕੀਤੇ ਆ, ਜਿਹੜੇ ਮੋਟਰਸਾਈਕਲ ਆ ਉਹ ਸਾਰੇ ਦੇ ਸਾਰੇ ਚੋਰੀ ਕੀਤੇ ਆ। ਉਹ ਅਲੱਗ-ਅਲੱਗ ਥਾਵਾਂ ਤੋਂ ਉਹਦੀ ਚਾਬੀ ਟਰਾਈ ਕੀਤੀ, ਜਿੱਥੇ ਵੀ ਇਹਨਾਂ ਨੂੰ ਕੋਈ ਮੋਟਰਸਾਈਕਲ ਜਿਹੜਾ ਉਹ ਲਵਾਰਸ ਖੜਾ ਮਿਲ ਗਿਆ ਜਾਂ ਜਿਹਦੇ ਨੇੜੇ ਤੇੜੇ ਉਹਦਾ ਮਾਲਕ ਨਹੀਂ ਹੈਗਾ, ਖੱਬੇ ਸੱਜੇ ਦੇਖਿਆ, ਉਹਨੂੰ ਚਾਬੀ ਲਾਈ, ਕਿੱਕ ਮਾਰੀ ਤੇ ਉਹਨੂੰ ਲੈ ਗਏ।
ਇਸ ਤਰੀਕੇ ਨਾਲ ਇਹਨਾਂ ਨੇ ਜਿਹੜੇ ਕੁੱਲ ਤਿੰਨ ਜਿਹੜੇ ਮੋਟਰਸਾਈਕਲ ਜਿਹੜੇ ਅਲੱਗ-ਅਲੱਗ ਥਾਵਾਂ ਤੋਂ ਚੋਰੀ ਕਰਕੇ ਲਿਆਂਦੇ ਤੇ ਇਸੇ ਤਰੀਕੇ ਨਾਲ ਹੀ ਜਿਹੜੇ ਇਹਨਾਂ ਨੇ ਜਿਹੜੇ ਮੋਬਾਈਲ ਜਿਹੜੇ ਸਨੈਚ ਕੀਤੇ ਆ, ਉਹ ਇਹਨਾਂ ਨੇ ਜਿਹੜੇ ਆ ਕਰੀਬ ਤੇਰਾਂ ਮੋਬਾਈਲ ਜਿਹੜੇ ਸਨੈਚ ਕੀਤੇ, ਜਿਹੜੇ ਇਹਨਾਂ ਕੋਲ ਅਸੀਂ ਰਿਕਵਰ ਕਰ ਲਿਆ। ਜਿਹੜਾ ਇਹ ਪੁਲਿਸ ਦੀ ਇਸ ਕਰਕੇ ਇੱਕ ਬਹੁਤ ਵੱਡੀ ਪ੍ਰਾਪਤੀ ਹੈਗੀ ਆ ਕਿ ਇਹ ਅਜੇ ਨਿਊ ਕਮਰ ਹੀ ਸੀ, ਇਸ ਤੋਂ ਅਗਾੜੀ ਹੋ ਸਕਦਾ ਇਹ ਬਹੁਤ ਹੀ ਵੱਡੀਆਂ ਵੱਡੀਆਂ ਵਾਰਦਾਤਾਂ ਨੂੰ ਵੀ ਅੰਜਾਮ ਦਿੰਦੇ ਕਰ ਸਕਦੇ ਸੀ।
ਕਰ ਸਕਦੇ ਸੀ।
ਤੇ ਜਿਹੜਾ ਇਹ ਆਉਣ ਵਾਲੇ ਉਹ ਜਿਹੜਾ ਇਸ ਖਾਸ ਤੌਰ ਤੇ ਜਿਹੜਾ bhogpur ਏਰੀਆ, ਦੋਨੇ ਹੀ bhogpur ਸ਼ਹਿਰ ਦੇ ਹੀ ਰਹਿਣ ਵਾਲੇ ਹੈਗੇ ਆ, ਤੇ ਇਸ ਕਰਕੇ ਜਿਹੜੇ bhogpur ਵਾਸੀਆਂ ਵਾਸਤੇ ਜਿਹੜੀਆਂ ਬਹੁਤ ਸਾਰੀਆਂ ਸਮੱਸਿਆਵਾਂ ਸਾਡੇ ਲਈ ਲਾਅ ਐਂਡ ਆਰਡਰ ਵਾਸਤੇ, ਪੁਲਿਸ ਵਾਸਤੇ ਤੇ ਲੋਕਾਂ ਲਈ ਵੀ ਕ੍ਰੀਏਟ ਕਰਦੇ। ਜਿਹੜੀ ਇਹਨਾਂ ਦੀ ਜਿਹੜੀ ਗ੍ਰਿਫਤਾਰੀ ਹੈ, ਇਹਦੇ ਨਾਲ ਜਿਹੜੀ ਹੈ ਇੱਕ ਲੋਕਾਂ ਨੂੰ ਜਿਹੜਾ ਆ ਉਹ ਜਿਹੜਾ ਇਹੋ ਜਿਹੀਆਂ ਵਾਰਦਾਤਾਂ ਤੋਂ ਨਿਜਾਤ ਮਿਲੂਗੀ ਤੇ ਜਿਹੜੇ ਅਗਲੇ ਜਿਹੜੇ ਹੋਰ ਵੀ ਆ ਲੋਕ, ਉਹਨਾਂ ਨੂੰ ਸਬਕ ਮਿਲੂਗਾ ਵੀ ਜੇ ਗਲਤ ਕੰਮ ਕਰਾਂਗੇ ਤਾਂ ਫੜੇ ਜਾਵਾਂਗੇ।
ਸਰ, ਇਹਦਾ ਨਾਂ ਦੱਸੋ, ਦੱਸ ਦਿਓ ਮੁਲਜ਼ਮਾਂ ਦੇ, ਲੋਕਾਂ ਨੂੰ ਪਤਾ ਲੱਗੇ ਇੰਨੇ ਕ੍ਰਾਈਮ ਕਰਦੇ ਆ।
ਇਹਦਾ ਇਹ ਗੁਰਪ੍ਰੀਤ ਗੋਪੀ ਇਹ ਘੁਮਿਆਰ ਮਹੱਲੇ ਦਾ ਹੈਗਾ ਆ, ਇਹ bhogpur ਦੇ ਹੀ ਹੈਗੇ ਆ।
bhogpur.
ਤੇ ਦੂਸਰਾ ਜਿਹੜਾ ਗੁਰਪ੍ਰੀਤ ਸੰਨੀ, ਉਹ ਵੀ ਇੱਥੇ bhogpur ਦਾ ਹੀ ਹੈਗਾ।
ਇਹ ਸਰ ਕਿੰਨੇ ਕੁ ਚਿਰ ਤੋਂ ਕਰ ਰਹੇ ਕੰਮ ਜੀ?
ਹਾਂਜੀ, ਇਹ ਇਹ ਦੋ ਕੁ ਮਹੀਨੇ ਤੋਂ ਸਟਾਰਟ ਕੀਤਾ ਇਹਨਾਂ ਨੇ, ਬਹੁਤਾ ਪੁਰਾਣਾ ਨਹੀਂ ਹੈ, ਪੰਜਾਹ ਪੰਜਾਹ ਪਚਵੰਜਾ ਦਿਨ ਤੋਂ ਹੀ ਇਹਨਾਂ ਦੀ।
ਕਦੋਂ ਤੋਂ ਕਰ ਰਹੇ?
ਕੀ ਇਹਨਾਂ ਦਾ ਹੋਰ ਵੀ ਇੱਦਾਂ ਚੋਰਾਂ ਦੇ ਨਾਲ ਸੰਬੰਧ ਹੈਗੇ, ਕੋਈ ਨਿਕਲਿਆ ਕੋਈ ਨਹੀਂ?
ਇਹ ਬੇਸਿਕਲੀ ਇਹ ਵਾਰਦਾਤਾਂ ਇਹਨਾਂ ਦੋਨਾਂ ਨੇ ਹੀ ਕੀਤੀਆਂ ਹੈਗੀਆਂ। ਤੇ ਜਿਹੜਾ ਦੂਸਰਾ ਇਹਨਾਂ ਦਾ ਹੁਣ ਅਜੇ ਤਿੰਨ ਦੋ ਦਿਨ ਦਾ ਰਿਮਾਂਡ ਹੈ, ਜੇ ਹੋਰ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹੈਗੇ, ਜੇ ਹੋਰ ਜੇ ਉਹ ਦੂਸਰਾ ਵੀ ਡਰੱਗ ਵੀ ਕਿੱਥੋਂ ਲੈਂਦੇ ਸੀ ਜਾਂ ਦੂਸਰਾ ਕਿਵੇਂ ਕਰਦੇ ਸੀ। ਤੇ ਇਹ ਹੈ ਤਾਂ ਐਡਿਕਟਡ ਹੀ ਸੀ, ਨਸ਼ਾ ਕਰਦੇ ਸੀ, ਨਸ਼ੇ ਦੀ ਤੋੜ ਨੂੰ ਨਸ਼ੇ ਦੀ ਪ੍ਰਾਪਤੀ ਵਾਸਤੇ ਜਿਹੜਾ ਇਹ ਕੰਮ।
ਸਰ, ਕੋਈ ਇੰਜੈਕਸ਼ਨ ਜਾਂ ਡਰੱਗ ਡਰੁੱਗ ਤਾਂ ਨਹੀਂ ਮਿਲਿਆ?
ਨਹੀਂ, ਉਹ ਨਹੀਂ ਇਹਨਾਂ ਕੋਲ ਕੁਛ ਮਿਲਿਆ ਕੋ ਤੋਂ
ਇਹਨਾਂ ਦੇ ਪਹਿਲਾਂ ਕੋਈ ਮੁਕੱਦਮੇ ਦਰਜ ਹੋਣ ਕਿਤੇ ਥਾਣਿਆਂ 'ਚ?
ਨਹੀਂ, ਇਹਨਾਂ ਦੇ ਕੋਈ ਮੁਕੱਦਮੇ ਨਹੀਂ, ਬਿਲਕੁਲ ਨਿਊ ਕਮਰ ਹੈਗੇ, ਇਹਨਾਂ ਦੇ ਪਹਿਲਾਂ ਕੋਈ ਮੁਕੱਦਮਾ ਕਿਸੇ ਥਾਣੇ ਦੇ ਵਿੱਚ ਦਰਜ ਨਹੀਂ।
ਕੋਈ ਵਾਰਸਾਂ ਦਾ ਪਤਾ ਲੱਗਾ ਜਿਨ੍ਹਾਂ ਨੇ ਚੋਰੀ ਕੀਤੀ ਹੈ?
ਉਹ ਹੁਣ ਸਾਰਿਆਂ ਨੂੰ ਫਾਈਂਡ ਆਊਟ ਕਰ ਰਹੇ ਹੈਗੇ।
ਠੀਕ ਹੈ ਜੀ,
ਹਾਂਜੀ, ਜਿਹੜੇ ਜਿਹੜੇ ਉਹਦੇ ਵਿੱਚ ਜਿਹੜੀ ਉਹ ਸਟਾਰਟਿੰਗ ਦੇ ਵਿੱਚ ਤਾਂ ਹੁਣ ਇਹਨਾਂ ਦੇ ਇਹਨਾਂ ਤੋਂ ਅਜੇ ਹਾਲ ਦੀ ਘੜੀ ਪੁੱਛਗਿੱਛ ਚੱਲ ਰਹੀ। ਉਹ ਤੋਂ ਬਾਅਦ ਦੇ ਵਿੱਚ ਜਿਹੜੇ ਬਾਈਕਸ ਹੈਗੇ ਨੇ ਉਹਨਾਂ ਦੇ ਜਿਹੜੇ ਉਹਨਾਂ ਦੇ ਚੈਸੀ ਨੰਬਰ, ਇੰਜਨ ਨੰਬਰ ਤੋਂ ਉਹਨਾਂ ਦੇ ਜਿਹੜਾ ਟਰੇਸ ਕਰਕੇ ਉਹਨਾਂ ਦੇ ਵਾਰਸਿਸ ਨੂੰ ਤੇ ਉਹ ਉਹਨਾਂ ਨਾਲ ਕੰਟੈਕਟ ਕਰਕੇ ਉਹਨਾਂ ਨੂੰ ਸਪੁਰਦ ਕਰਾਂਗੇ।
ਧੰਨਵਾਦ ਸਰ।
Thank you.
ਅੱਛਾ, ਇੱਕ।